ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇਕਰ ਵੀਡੀਓ ਵਧੀਆ ਲੱਗੇਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਇੱਕ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਅੰਤ ਤੱਕ ਅਤੇ ਧਿਆਨ ਨਾਲ ਸੁਣਿਆ ਕਰੋ, ਕਿਉਂਕਿ ਸੁਣਨ ਦਾ ਫਾਇਦਾ ਤਾਂ ਹੈ ਜੇ ਅਸੀਂ ਸੁਣ ਕੇ ਅਸਰ ਕਰਾਂਗੇ। ਅਦਰਵਾਈਜ਼ ਇੱਕ ਕੰਨ ਤੋਂ ਸੁਣਿਆ ਤੇ ਦੂਜੇ ਕੰਨ ਤੋਂ ਕੱਢ ਦਿੱਤਾ, ਇਸ ਤਰ੍ਹਾਂ ਸਾਨੂੰ ਕੋਈ ਵੀ ਲਾਭ ਪ੍ਰਾਪਤ ਨਹੀਂ ਹੋਵੇਗਾ। ਇਸ ਲਈ ਜੋ ਵੀ ਗੱਲ ਹੁੰਦੀ ਆ ਧਿਆਨ ਨਾਲ ਸੁਣਿਆ ਕਰੋ, ਕਿਉਂਕਿ ਅੱਜ ਸਾਡੇ ਵਿੱਚੋਂ ਬਹੁਤਿਆਂ ਦੀ ਮਾੜੀ ਆਦਤ ਇਹ ਆ ਕਿ ਆਪਾਂ ਜਦੋਂ ਕੋਈ ਗੱਲ ਕਰ ਰਹੇ ਹੁੰਦਾ ਆ ਤਾਂ ਆਪਾਂ ਉਸ ਵੱਲ ਧਿਆਨ ਹੀ ਨਹੀਂ ਦਿੰਦੇ। ਇਸ ਲਈ ਜੇ ਜ਼ਿੰਦਗੀ ਦੇ ਵਿੱਚ ਕੁਝ ਪਾਉਣਾ ਚਾਹੁੰਦੇ ਹੋ, ਕੁਝ ਪ੍ਰਾਪਤ ਕਰਨਾ ਚਾਹੁੰਦੇ ਹੋ ਨਾ, ਤਾਂ ਸਭ ਤੋਂ ਪਹਿਲਾਂ ਆਪਣੀ ਇਹ ਆਦਤ ਸੁਧਾਰੋ ਕਿ ਕਿਸੇ ਦੀ ਵੀ ਗੱਲ ਨੂੰ ਅਸਰ ਨਾਲ ਸੁਣਿਆ ਕਰੋ, ਧਿਆਨ ਨਾਲ ਸੁਣਿਆ ਕਰੋ ਕਿ ਅਗਲਾ ਇਨਸਾਨ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਅੱਜ ਹਰੇਕ ਇਨਸਾਨ ਦੁਖੀ ਆ, ਚਿੰਤਾਗ੍ਰਸਤ ਆ, ਧੋਖੇ ਦਾ ਸ਼ਿਕਾਰ ਆ। ਕੋਈ ਕਹਿੰਦਾ ਮੈਂ ਘਰ ਦੀ ਗਰੀਬੀ ਤੋਂ ਪਰੇਸ਼ਾਨ ਆ, ਕੋਈ ਕਹਿੰਦਾ ਕਿ ਸਾਡੇ ਘਰ ਕਮਾਈ ਤਾਂ ਹੁੰਦੀ ਆ ਪਰ ਉਸ ਕਮਾਈ ਦੇ ਵਿੱਚ ਬਰਕਤ ਨਹੀਂ ਪੈਂਦੀ, ਕੋਈ ਕਹਿੰਦਾ ਮੈਂ ਕਰਜ਼ੇ ਤੋਂ ਪਰੇਸ਼ਾਨ ਆ, ਕੋਈ ਕਹਿੰਦਾ ਮੈਂ ਵਾਰ-ਵਾਰ ਰਿਸ਼ਤਿਆਂ ਦੇ ਵਿੱਚ ਧੋਖਾ ਮਿਲਣ ਦੇ ਕਰਕੇ ਪਰੇਸ਼ਾਨ ਆ। ਕਿਸੇ ਦੇ ਘਰ ਲੜਾਈ ਝਗੜਾ ਕਲੇਸ਼ ਰਹਿੰਦਾ ਹੈ, ਉਹ ਤਾਂ ਕਰਕੇ ਦੁਖੀ ਆ। ਇਹਨਾਂ ਸਭ ਦੁੱਖਾਂ ਦੇ ਪਿੱਛੇ ਕਾਰਨ ਕੀ ਆ? ਆਪਾਂ ਕਿਉਂ ਦੁਖੀ ਆ? ਅਸੀਂ ਦੁਖੀ ਹਾਂ ਆਪਣੇ ਗਲਤ ਫੈਸਲਿਆਂ ਦੇ ਕਰਕੇ, ਕਿਉਂਕਿ ਅਸੀਂ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦੇ ਹਾਂ ਕਿ ਸਾਨੂੰ ਹੋਰ ਕੋਈ ਚੰਗੀ ਸਲਾਹ ਨਹੀਂ ਦੇ ਸਕਦਾ, ਜੋ ਮੈਂ ਕਰਾਂਗਾ ਆਪਣੇ ਲਈ ਉਹੀ ਸਭ ਠੀਕ ਹੋਵੇਗਾ। ਆਪਾਂ ਜਦੋਂ ਵੀ ਕੋਈ ਕੰਮ ਧੰਦਾ, ਕੋਈ ਬਿਜ਼ਨਸ, ਕੋਈ ਦੁਕਾਨ ਜਾਂ ਕਿਸੇ ਰਿਸ਼ਤੇ ਲਈ ਜਾਂਦੇ ਹਾਂ ਤਾਂ ਆਪਾਂ ਅਰਦਾਸ ਤਾਂ ਕਰਾਉਂਦੇ ਹਾਂ, ਪਰ ਸਿਰਫ ਸ਼ਬਦਾਂ ਰਾਹੀਂ। ਸਾਡੀ ਭਾਵਨਾ ਨਹੀਂ ਬਣਦੀ, ਸਾਡੇ ਮਨ ਦਾ ਵਿਸ਼ਵਾਸ ਨਹੀਂ ਬਣਦਾ, ਸਾਡੇ ਮਨ ਵਿੱਚ ਭਰੋਸਾ ਨਹੀਂ ਬਣਦਾ। ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਸਾਡੇ ਗਵਾਂਢ ਦੀ ਹੀ ਦੱਸ ਦਿੰਦੀ ਹਾਂ। ਕੁਝ ਦਿਨ ਪਹਿਲਾਂ ਉਹਨਾਂ ਨੇ ਆਪਣਾ ਨਵਾਂ ਮਕਾਨ ਬਣਾਉਣਾ ਸ਼ੁਰੂ ਕੀਤਾ। ਉਹਨਾਂ ਨੇ ਆਪਣਾ ਉਹਨਾਂ ਨੇ ਗ੍ਰੰਥੀ ਸਿੰਘ ਨੂੰ ਬੁਲਾਇਆ ਨੀਂਹ ਪੱਥਰ ਰੱਖਣ ਲਈ ਕਿ ਚਲੋ ਪਰਮਾਤਮਾ ਦਾ ਨਾਮ ਲੈ ਕੇ, ਉਹਨਾਂ ਦੀ ਮਨਜ਼ੂਰੀ ਲੈ ਕੇ, ਅਰਦਾਸ ਦਾ ਮਤਲਬ ਤਾਂ ਇਹੀ ਹੈ ਨਾ ਕਿ ਆਪਣੇ ਵਾਹਿਗੁਰੂ ਜੀ ਦੀ ਮਨਜ਼ੂਰੀ ਲਈਏ, ਆਪਣੇ ਵਾਹਿਗੁਰੂ ਜੀ ਨੂੰ ਸੱਦਾ ਦਈਏ ਕਿ ਵਾਹਿਗੁਰੂ ਜੀ ਆਓ ਤੇ ਆ ਕੇ ਸਾਡੇ ਸਾਰੇ ਕਾਰਜ ਆਪ ਰਾਸ ਕਰੋ। ਉਹਨਾਂ ਨੇ ਵੀ ਗ੍ਰੰਥੀ ਸਿੰਘ ਨੂੰ ਬੁਲਾਇਆ, ਆਂਢ ਗੁਆਂਢ ਨੂੰ ਵੀ ਬੁਲਾਇਆ। ਅਸੀਂ ਵੀ ਗਏ ਉਹਨਾਂ ਦੇ ਘਰ ਤੇ ਜਾ ਕੇ ਕੀ ਦੇਖਿਆ ਕਿ ਗ੍ਰੰਥੀ ਸਿੰਘ ਜੀ ਇਕੱਲੇ ਹੀ ਜਿੱਥੇ ਨੀਂਹ ਰੱਖਣੀ ਸੀ ਉੱਥੇ ਖੜ੍ਹ ਕੇ ਅਰਦਾਸ ਕਰ ਰਹੇ ਨੇ। ਉਹਨਾਂ ਦੇ ਬੱਚੇ ਨੇ ਜੋ ਸਤਾਰਾਂ ਅਠਾਰਾਂ ਸਾਲ ਦੀ ਉਮਰ ਹੈ ਉਹਨਾਂ ਦੀ, ਉਹ ਆਪਣੇ ਘਰ ਤੋਂ ਬਾਹਰ ਗਲੀ ਦੇ ਵਿੱਚ ਮੰਜਾ ਡਾਹ ਕੇ ਬੈਠੇ ਨੇ। ਪਤਨੀ ਆਂਢ ਗੁਆਂਢ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕਰ ਰਹੀ ਹੈ।
ਗ੍ਰੰਥੀ ਸਿੰਘ ਨੇ ਅਰਦਾਸ ਕੀਤੀ। ਤੁਸੀਂ ਦੱਸੋ ਵੀ ਅਰਦਾਸ ਦਾ ਮਤਲਬ ਤੇ ਇਹੀ ਸੀ ਨਾ ਕਿ ਸਭ ਨੇ ਰਲ ਕੇ ਬੇਨਤੀ ਕਰਨੀ ਸੀ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਨੀ ਸੀ ਕਿ ਆਓ ਵਾਹਿਗੁਰੂ ਜੀ, ਆਪ ਵਿੱਚ ਹੋ ਕੇ ਕਾਰਜ ਰਾਸ ਕਰੋ। ਇਹ ਤਾਂ ਸਿਰਫ ਫਾਰਮੈਲਿਟੀ ਹੀ ਕੀਤੀ, ਵਿਖਾਵਾ ਹੀ ਕੀਤਾ ਕਿ ਕਿ ਅਸੀਂ ਅਰਦਾਸ ਕਰਾਈ ਆ, ਫਿਰ ਇਹੋ ਜਿਹੀ ਅਰਦਾਸ ਕਿੰਜ ਕਬੂਲ ਹੋ ਜਾਵੇਗੀ। ਤੇ ਹੋਇਆ ਵੀ ਇੱਦਾਂ ਹੀ। ਦੋ ਦਿਨਾਂ ਬਾਅਦ ਦੋ ਦੋ ਤਿੰਨ ਤਿੰਨ ਫੁੱਟ ਕੰਧਾਂ ਕਰ ਲਈਆਂ ਸਨ, ਤਾਂ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਗਿਆ, ਕੰਧਾਂ ਨੂੰ ਢਾਹ ਦਿੱਤਾ ਗਿਆ। ਤੇ ਫਿਰ ਇਹਦੇ ਵਿੱਚ ਵਾਹਿਗੁਰੂ ਜੀ ਦਾ ਕੀ ਕਸੂਰ ਆ? ਜਿਸ ਤਰ੍ਹਾਂ ਦੀ ਆਪਾਂ ਅਰਦਾਸ ਕੀਤੀ ਸੀ, ਉਸੇ ਤਰ੍ਹਾਂ ਦੀ ਹੀ ਕਬੂਲ ਹੋ ਗਈ ਸਾਡੀ, ਕਿਉਂਕਿ ਅਸੀਂ ਸਿਰਫ ਸ਼ਬਦਾਂ ਰਾਹੀਂ ਅਰਦਾਸ ਕੀਤੀ, ਭਾਵਨਾ ਨਾਲ ਨਹੀਂ ਕੀਤੀ, ਸਿਰਫ ਵਿਖਾਵਾ ਕੀਤਾ ਸੀ। ਇਹ ਗੱਲ ਦੱਸਣ ਦਾ ਭਾਵ ਇਹ ਸੀ ਕਿ ਜਦੋਂ ਵੀ ਆਪਾਂ ਕਿਸੇ ਵੀ ਕੰਮ ਦੀ ਸ਼ੁਰੂਆਤ ਦੇ ਲਈ ਅਰਦਾਸ ਕਰਦੇ ਹਾਂ, ਉਹ ਸਿਰਫ ਸ਼ਬਦਾਂ ਦਾ, ਉਹ ਸਿਰਫ ਵਿਖਾਵਾ ਨਾ ਕਰਿਆ ਕਰੋ। ਉਹ ਅਰਦਾਸ ਭਾਵਨਾ ਦੀ ਹੁੰਦੀ ਹੈ, ਸਾਡੇ ਮਨ ਦੀ ਆਵਾਜ਼ ਹੁੰਦੀ ਆ। ਉਸ ਆਵਾਜ਼ ਨੂੰ ਆਪਣੇ ਵਾਹਿਗੁਰੂ ਜੀ ਤੱਕ ਪਹੁੰਚਾਇਆ ਕਰੋ। ਜੋ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿਣਾ ਚਾਹੁੰਦਾ ਹੈ, ਜੋ ਵੀ ਚਾਹੁੰਦਾ ਹੈ ਕਿ ਮੈਨੂੰ ਦੁੱਖ ਮੁਸੀਬਤਾਂ ਨਾ ਘੇਰਨ, ਉਹ ਅੰਮ੍ਰਿਤ ਵੇਲੇ ਉੱਠ ਕੇ ਇਹ ਕੰਮ ਜ਼ਰੂਰ ਕਰਿਆ ਕਰੋ। ਨਿਤਨੇਮ ਕਰਕੇ ਅਰਦਾਸ ਬੇਨਤੀ ਕਰੋ ਕਿ ਪਾਤਸ਼ਾਹ, ਜੋ ਕੰਮ ਤੈਨੂੰ ਭਾਵੇ ਸੋਈ ਕਰਾਉਣਾ, ਜੋ ਨਾ ਭਾਵੇ ਸੋ ਨਾ ਕਰਾਉਣਾ। ਭਾਵ ਕਿ ਮੇਰੇ ਵਾਹਿਗੁਰੂ ਜੀ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ, ਜੋ ਕੰਮ ਤੁਹਾਨੂੰ ਸਹੀ ਲੱਗਦਾ ਹੋਵੇ ਤੁਸੀਂ ਉਹੀ ਕੰਮ ਕਰਵਾਉਣਾ, ਉਹੀ ਕੰਮ ਨੇਪਰੇ ਚੜਾਉਣਾ। ਜੇ ਕੰਮ ਤੁਹਾਨੂੰ ਚੰਗਾ ਨਾ ਲੱਗੇ ਤਾਂ ਉਹ ਕੰਮ ਕਦੇ ਵੀ ਮੇਰੇ ਕੋਲੋਂ ਨਾ ਕਰਾਉਣਾ। ਤਾਂ ਦੇਖਣਾ, ਇਸ ਤਰ੍ਹਾਂ ਜਦੋਂ ਸਵੇਰੇ ਉੱਠਦਿਆਂ ਸਾਰ ਹੀ ਇਹ ਅਰਦਾਸ ਕਰੋਗੇ, ਆਪਣੀ ਜ਼ਿੰਮੇਵਾਰੀ ਆਪਣੇ ਪਿਤਾ ਦੇ ਹੱਥ ਦੇ ਦਓਗੇ, ਤਾਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਅਜਿਹਾ ਕੋਈ ਵੀ ਕੰਮ ਨਹੀਂ ਹੋਣ ਦੇਣਗੇ ਜੋ ਤੇਰੇ ਲਈ ਚੰਗਾ ਨਾ ਹੋਵੇ, ਜਿਸ ਕਰਕੇ ਤੇਰਾ ਕੋਈ ਨੁਕਸਾਨ ਹੁੰਦਾ ਹੋਵੇ ਜਾਂ ਜਿਸ ਕੰਮ ਕਰਕੇ ਤੂੰ ਪਾਪਾਂ ਦਾ ਭਾਗੀਦਾਰ ਬਣੇ। ਮੇਰੇ ਪਾਤਸ਼ਾਹ ਮਾੜੇ ਕੰਮ ਦੇ ਰਾਹ ਹੀ ਬਦਲ ਦੇਣਗੇ, ਦਿਸ਼ਾ ਹੀ ਬਦਲ ਦੇਣਗੇ ਕਿ ਇਹ ਕੰਮ ਮੇਰੇ ਪਿਆਰੇ ਨੂੰ ਗਲਤ ਮੰਜ਼ਿਲ ਤੱਕ ਲੈ ਕੇ ਜਾਵੇਗਾ। ਪਰ ਸਾਨੂੰ ਤਾਂ ਲੱਗਦਾ ਹੈ ਕਿ ਸਾਡੇ ਨਾਲੋਂ ਵੱਧ ਕੋਈ ਸਿਆਣਾ ਹੀ ਨਹੀਂ ਹੈ। ਸਾਨੂੰ ਸਭ ਪਤਾ ਹੈ ਕਿ ਮੇਰੇ ਲਈ ਕੀ ਸਹੀ ਆ ਤੇ ਕੀ ਗਲਤ। ਇਸ ਕਰਕੇ ਅਸੀਂ ਆਪਣੀਆਂ ਮਨ ਮਰਜ਼ੀਆਂ ਕਰਦੇ ਹਾਂ ਤੇ ਉਹ ਇਲਜ਼ਾਮ ਆਪਣੇ ਵਾਹਿਗੁਰੂ ਜੀ ਦੇ ਸਿਰ ਲਾ ਦਿੰਦੇ ਹਾਂ। ਪਰ ਜਿਸ ਦਿਨ ਵੀ ਅਸੀਂ ਆਪਣੇ ਅੰਦਰ ਦੀ ਮੈਂ ਨੂੰ ਮਾਰ ਲਿਆ, ਆਪਾਂ ਆਪਣੀ ਸਿਆਣਪ ਛੱਡ ਕੇ ਇਹ ਸਮਝ ਲਿਆ ਕਿ ਜੋ ਵੀ ਕਰਨ ਕਰਾਉਣ ਵਾਲੇ ਨੇ ਮੇਰੇ ਵਾਹਿਗੁਰੂ ਜੀ ਹੀ ਆ, ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਬਣ ਗਿਆ ਕਿ ਮੇਰੇ ਵਾਹਿਗੁਰੂ ਜੀ ਨੇ ਜੋ ਵੀ ਕਰਨਗੇ ਉਹ ਸਭ ਕੁਝ ਠੀਕ ਹੀ ਕਰਨਗੇ। ਮੇਰੇ ਵਾਹਿਗੁਰੂ ਜੀ ਨੂੰ ਪਤਾ ਹੈ ਕਿ ਮੇਰੇ ਲਈ ਕੀ ਠੀਕ ਹੈ ਤੇ ਕੀ ਗਲਤ ਆ। ਤਾਂ ਤੁਸੀਂ ਦੇਖਣਾ ਸਾਰੇ ਗਿਲੇ ਸ਼ਿਕਵੇ, ਦੁੱਖ, ਚਿੰਤਾਵਾਂ ਮੁੱਕ ਜਾਣਗੀਆਂ, ਕੋਈ ਵੀ ਦੁੱਖ ਰੋਗ ਸਾਨੂੰ ਸਤਾਵੇਗਾ ਨਹੀਂ। ਇਸ ਲਈ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਬਾਂਹ ਆਪਣੇ ਵਾਹਿਗੁਰੂ ਜੀ ਦੇ ਹੱਥ ਫੜਾ ਦਿਆ ਕਰੋ। ਕਿਹਾ ਕਰੋ ਕਿ ਪਾਤਸ਼ਾਹ, ਮੈਨੂੰ ਨਹੀਂ ਪਤਾ, ਮੇਰੀ ਸਾਰੀ ਜ਼ਿੰਮੇਵਾਰੀ ਤੁਹਾਡੀ ਆ। ਜਦੋਂ ਵੀ ਕੋਈ ਕੰਮਕਾਰ ਸ਼ੁਰੂ ਕਰਨਾ ਹੈ, ਕਿਸੇ ਕਾਰੋਬਾਰ ਦੀ ਡੀਲ ਕਰਨੀ ਹੈ, ਕਿਸੇ ਰਿਸ਼ਤੇ ਦੇ ਲਈ ਜਾਣਾ ਹੈ, ਤਾਂ ਇਹ ਘਰੋਂ ਅਰਦਾਸ ਕਰਕੇ ਤੁਰਿਆ ਕਰੋ ਕਿ ਪਾਤਸ਼ਾਹ, ਜੋ ਕੰਮ ਵੀ ਤੁਹਾਨੂੰ ਚੰਗਾ ਲੱਗੇ ਉਹੀ ਕਰਾਉਣਾ, ਉਹੀ ਕੰਮ ਨੇਪਰੇ ਚੜਾਉਣਾ। ਜੇ ਤੁਹਾਨੂੰ ਲੱਗਦਾ ਹੈ ਕਿ ਉਹ ਕੰਮ ਮੇਰੇ ਲਈ ਸਹੀ ਨਹੀਂ ਹੈ ਤਾਂ ਉਹ ਕੰਮ ਨੇਪਰੇ ਨਾ ਚੜਾਉਣਾ। ਪਰ ਅਸੀਂ ਤਾਂ ਇੱਕੋ ਹੀ ਰੱਟਾ ਲਾਇਆ ਹੁੰਦਾ ਹੈ, ਸਾਨੂੰ ਲੱਗਦਾ ਹੁੰਦਾ ਹੈ ਇਹ ਕੰਮ ਸਾਡੇ ਲਈ ਸਹੀ ਆ, ਤਾਂ ਅਸੀਂ ਤੇ ਅਸੀਂ ਬਸ ਇੱਕੋ ਹੀ ਰੱਟਾ ਲਾਇਆ ਹੁੰਦਾ ਹੈ ਕਿ ਵਾਹਿਗੁਰੂ ਜੀ ਮੇਰੀ ਅਰਦਾਸ ਪੂਰੀ ਕਰ ਦਿਓ, ਮੇਰੀ ਵਿਸ਼ ਪੂਰੀ ਕਰ ਦਿਓ, ਮੇਰੀ ਵਿਸ਼ ਪੂਰੀ ਕਰ ਦਿਓ। ਨਹੀਂ, ਇਹ ਕਿਹਾ ਕਰੋ ਕਿ ਪਰਮਾਤਮਾ, ਜੋ ਤੈਨੂੰ ਚੰਗਾ ਲੱਗਦਾ ਹੈ ਕਿ ਮੇਰੇ ਲਈ ਇਹ ਸਹੀ ਆ, ਉਹੀ ਕੰਮ ਕਰਾਉਣਾ। ਫਿਰ ਦੇਖਣਾ ਕਿਵੇਂ ਵਾਹਿਗੁਰੂ ਜੀ ਇੰਨੀ ਕਿਰਪਾ ਕਰਨਗੇ ਕਿ ਕਦੇ ਵੀ ਤੁਹਾਡੇ ਹੱਥਾਂ ਤੋਂ ਕੋਈ ਵੀ ਮਾੜਾ ਕੰਮ ਨਹੀਂ ਹੋਵੇਗਾ। ਤੁਹਾਡੀ ਜੀਭ, ਤੁਹਾਡੀ ਰਸਨਾ ਤੋਂ ਕੋਈ ਵੀ ਮਾੜੇ ਸ਼ਬਦ ਨਹੀਂ ਨਿਕਲਣਗੇ, ਜਿਸ ਦੇ ਕਾਰਨ ਕਿਸੇ ਦਾ ਦਿਲ ਦੁਖੇ ਜਾਂ ਘਰ ਦੇ ਵਿੱਚ ਕੋਈ ਕਲਾ ਕਲੇਸ਼ ਪਵੇ। ਕੋਈ ਅਜਿਹਾ ਗਲਤ ਫੈਸਲਾ ਨਹੀਂ ਕਰਨ ਦੇਵੇਗਾ ਮੇਰਾ ਵਾਹਿਗੁਰੂ, ਜਿਸ ਕਾਰਨ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪਵੇ। ਤੇ ਜਦੋਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਚੱਲੋਗੇ ਤੇ ਥੋੜ੍ਹੇ ਦੇ ਵਿੱਚ ਹੀ ਮੇਰੇ ਵਾਹਿਗੁਰੂ ਜੀ ਇੰਨੀਆਂ ਬਰਕਤਾਂ ਪਾ ਦੇਣਗੇ ਕਿ ਸੰਭਾਲਿਆ ਨਹੀਂ ਸੰਭਾਲੇ ਜਾਣੇ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਇਹ ਜੋ ਮੈਂ ਕਾਰਜ ਰੱਖਿਆ ਸੀ ਮੇਰੇ ਵਾਹਿਗੁਰੂ ਜੀ ਨੇ ਕਿੰਜ ਪੂਰਾ ਕਰ ਦਿੱਤਾ। ਇਸ ਲਈ ਗੱਲ ਭਰੋਸੇ ਦੀ ਆ, ਗੱਲ ਆਪਣੀ ਆਵਾਜ਼ ਉਸ ਵਾਹਿਗੁਰੂ ਤੱਕ ਪਹੁੰਚਾਉਣ ਦੀ ਆ। ਇਸ ਲਈ ਵਿਖਾਵੇ ਵਿੱਚ ਨਾ ਪਿਆ ਕਰੋ, ਸ਼ਬਦਾਂ ਦੀ ਅਰਦਾਸ ਵਿੱਚ ਨਾ ਪਿਆ ਕਰੋ, ਭਾਵਨਾ ਨਾਲ ਅਰਦਾਸ ਕਰਿਆ ਕਰੋ। ਆਪਣੇ ਮਨ ਦੀ ਆਵਾਜ਼ ਆਪਣੇ ਵਾਹਿਗੁਰੂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਤੇ amritvela ਉੱਠ ਕੇ ਜਿੰਨੇ ਮਰਜ਼ੀ ਰੁਝੇਵੇਂ ਹੋਣ, ਤੁਸੀਂ ਨਿਤਨੇਮ ਦੀਆਂ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਤਾਂ moolmantar ਜੀ ਦਾ ਜਾਪ ਜ਼ਰੂਰ ਕਰਿਆ ਕਰੋ। ਮੰਤਰ ਜੀ ਦਾ ਜਾਪ ਕਰਕੇ ਆਪਣੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਿਆ ਕਰੋ। ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ, ਕਿਉਂਕਿ ਜਿਸ ਦੀ ਜ਼ਿੰਮੇਵਾਰੀ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਚੁੱਕ ਲੈਂਦੇ ਨੇ, ਫਿਰ ਉਸ ਨੂੰ ਆਪਣੀਆਂ ਚਿੰਤਾਵਾਂ ਫਿਕਰ ਕਰਨ ਦੀ ਲੋੜ ਨਹੀਂ ਪੈਂਦੀ। ਮੇਰੇ ਵਾਹਿਗੁਰੂ ਜੀ ਉਸ ਦੇ ਸਾਰੇ ਕਾਰਜ ਆਪ ਰਾਸ ਕਰਦੇ ਨੇ, ਆਪ ਵਿੱਚ ਹੋ ਕੇ ਵਰਤਦੇ ਨੇ। ਇਸ ਲਈ ਵਿਅਰਥ ਹੀ ਵਹਿਮਾਂ ਭਰਮਾਂ ਦੇ ਵਿੱਚ, ਕਰਮ ਕਾਂਡਾਂ ਵਿੱਚ ਨਾ ਪਿਆ ਕਰੋ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈ ਰਹੀ, ਸਾਡੇ ਸਿਰ ਦੇ ਉੱਤੇ ਕਰਜ਼ਾ ਚੜ੍ਹ ਗਿਆ ਹੈ, ਸਾਡੇ ਬੱਚੇ ਬੱਚੀ ਦਾ ਰਿਸ਼ਤਾ ਤੈਅ ਨਹੀਂ ਹੋ ਰਿਹਾ, ਕਿਤੇ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ ਜਾਂ ਸਾਨੂੰ ਨਜ਼ਰ ਲੱਗ ਗਈ ਹੈ। ਇੱਦਾਂ ਦੀਆਂ ਗੱਲਾਂ ਕੁਝ ਨਹੀਂ ਹੁੰਦੀਆਂ। ਕਈ ਕਹਿਣਗੇ ਸਾਡੇ ਘਰ ਦੇ ਮੂੰਹ ਦੀ ਦਿਸ਼ਾ ਹੀ ਉਲਟ ਪਾਸੇ ਹੈ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਘਰ ਦੀਆਂ ਦਿਸ਼ਾਵਾਂ ਦੇ ਮੂੰਹ ਵੱਲ ਨਾ ਵੇਖੋ, ਆਪਣਾ ਮੂੰਹ ਗੁਰੂ ਨਾਨਕ ਪਾਤਸ਼ਾਹ ਜੀ ਵੱਲ ਕਰ ਲਓ, ਆਪਣੀ ਜ਼ਿੰਮੇਵਾਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚੁਕਾ ਦਿਓ, ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਸਾਰੇ ਕਾਰਜ ਮੇਰੇ ਪਾਤਸ਼ਾਹ ਕਰ ਦੇਣਗੇ। ਬਸ ਆਪਣੇ ਅੰਦਰ ਦੀ ਮੈਂ ਮਾਰ ਕੇ ਤੂੰ ਹੀ ਤੂੰ ਵਿੱਚ ਵਿਸ਼ਵਾਸ ਕਰੋ ਕਿ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਹਮੇਸ਼ਾ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਹੋ ਕੇ ਸਹਾਈ ਹੋਣਾ, ਜਿੱਥੇ ਵੀ ਰੱਖਣਾ ਆਪਣੇ ਭਾਣੇ ਵਿੱਚ ਰੱਖਣਾ। ਜੋ ਕੰਮ ਤੈਨੂੰ ਚੰਗਾ ਲੱਗੇ ਉਹ ਕਰਾ ਲੈਣਾ, ਜੋ ਤੁਹਾਨੂੰ ਚੰਗਾ ਨਾ ਲੱਗੇ ਉਹ ਕੰਮ ਦੇ ਵਿੱਚ ਕੋਈ ਰੁਕਾਵਟ ਪਾ ਦੇਣਾ, ਤਾਂ ਦੇਖਣਾ ਸਭ ਕੁਝ ਆਪਣੇ ਆਪ ਹੀ ਸਹੀ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਮੇਰੇ ਸ਼ਬਦਾਂ ਰਾਹੀਂ, ਇਸ ਵੀਡੀਓ ਰਾਹੀਂ ਕਿਸੇ ਦੇ ਵੀ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।